ਸਾਉਣੀ ਦੇ ਸੀਜ਼ਨ ਝੋਨੇ ਦੀ ਫਸਲ ਨੂੰ ਲੈ ਕੇ ਅਜਨਾਲਾ ਦੀ Dana Mandi ਦੇ ਵਿੱਚ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਅਜਨਾਲਾ ਦੀ Dana Mandi ਦੇ ਅੰਦਰ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਿਲ ਨਹੀਂ ਪੇਸ਼ ਆਵੇਗੀ। ਸੋ ਕਿਸਾਨਾਂ ਦੇ ਪੀਣ ਦੇ ਲਈ ਸਾਫ਼ ਪਾਣੀ ਅਤੇ ਬਾਥਰੂਮਾਂ ਦੇ ਵੀ ਪ੍ਰਬੰਧ ਕੀਤੇ ਗਏ ਨੇ। ਸੋ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅੱਜ ਉਚਿਤ ਤੌਰ ਤੇ ਅਜਨਾਲਾ ਦੀ Dana Mandi ਦੇ ਵਿੱਚ ਬਣਾਈ ਗਈ ਕਿਸਾਨਾਂ ਦੇ ਲਈ ਸ਼ੈੱਡ ਤੇ ਬਾਰਿਸ਼ਾਂ ਅਤੇ ਜ਼ਿਆਦਾ ਗਰਮੀ ਦੇ ਵਿੱਚ ਕਿਸਾਨਾਂ ਤੇ ਪੱਲੇਦਾਰਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਸੋ ਇਸ ਮੌਕੇ ਤੇ ਮੰਡੀ ਬੋਰਡ ਦੇ ਸੁਪਰਵਾਈਜ਼ਰ ਕਾਬੁਲ ਸਿੰਘ ਨੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਉਣੀ ਦੀ ਫਸਲ ਦੇ ਸੀਜ਼ਨ ਨੂੰ ਵੇਖਦੇ ਹੋਏ ਕਿਸਾਨਾਂ ਲਈ ਹਰ ਤਰ੍ਹਾਂ ਦੇ ਅਜਨਾਲਾ ਦੀਆਂ ਮੰਡੀਆਂ ਦੇ ਅੰਦਰ ਪ੍ਰਬੰਧ ਕੀਤੇ ਗਏ ਨੇ, ਭਾਵੇਂ ਕਿ ਉਹ ਪੀਣ ਵਾਲਾ ਪਾਣੀ ਹੋਵੇ ਜਾਂ ਨਵੇਂ ਬਣੇ ਬਾਥਰੂਮ। ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ ਤੇ ਕਿਸਾਨ ਸਵੇਰ ਨੂੰ ਆਪਣੀ ਫਸਲ ਮੰਡੀ ਦੇ ਵਿੱਚ ਲੈ ਕੇ ਆਵੇਗਾ ਤੇ ਸ਼ਾਮ ਨੂੰ ਆਪਣਾ ਫਾਰਮ ਲੈ ਕੇ ਘਰ ਨੂੰ ਵਾਪਸ ਜਾਵੇਗਾ।
ਲਗਾਤਾਰ ਪੂਰੇ ਪੰਜਾਬ ਅੰਦਰ ਸਾਉਣੀ ਦੀ ਫਸਲ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਜੇ ਗੱਲ ਕਰੀਏ ਮੰਡੀਆਂ ਵੱਲੋਂ ਤੇ ਮੰਡੀਆਂ ਵੱਲੋਂ ਤਿਆਰੀ ਜਾਰੀ ਨੇ, ਪਰ ਕਿਤੇ ਨਾ ਕਿਤੇ ਝੋਨੇ ਦੀ ਆਮਦ, ਬਾਸਮਤੀ ਦੀ ਆਮਦ ਕਿਤੇ ਨਾ ਕਿਤੇ ਲੇਟ ਹੁੰਦੀ ਆ। ਪਰ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਸਿੱਧੀ ਬਿਜਾਈ ਦੀ ਗੱਲ ਕੀਤੀ ਗਈ ਸੀ, ਪਰ ਸਿੱਧੀ ਬਿਜਾਈ ਵਿੱਚ ਜਿਹੜੀ ਕਿਸਾਨਾਂ ਨੇ ਸਿੱਧੀ ਬਿਜਾਈ ਕੀਤੀ ਸੀ, ਉਹਨਾਂ ਦੀ ਜਿਹੜੀ ਫਸਲ ਆ ਉਹ ਮੰਡੀਆਂ ਚ ਆਉਣੀ ਸ਼ੁਰੂ ਹੋ ਗਈ ਆ। ਉਸ ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਕਾਬਲ ਸਿੰਘ ਜੀ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਕਾਬਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਮੰਡੀਆਂ ਵਿੱਚ ਤਿਆਰੀਆਂ ਦੀ ਗੱਲ ਕਰੀਏ, ਸੀਜ਼ਨ ਜਿਹੜਾ ਆ ਗਿਆ ਵਾ, ਕਿਸ ਤਰੀਕੇ ਦੀਆਂ ਤਿਆਰੀਆਂ ਨੇ?
ਜਿਹੜਾ ਪੰਜਾਬ ਸਰਕਾਰ ਦਾ ਸੀਜ਼ਨ ਹੈ ਜੀ, ਉਹ ਇੱਕ ਦਸ ਤੋਂ ਚਾਲੂ ਹੋ ਰਿਹਾ ਹੈ। ਉਹਦੇ ਜਿਹੜੇ ਨੇ ਸਾਰੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੀ। ਹੁਣ ਜਿਹੜੀ ਫਸਲ ਆ ਰਹੀ ਆ, ਇਹ ਜਿਹੜੇ ਕਿਸਾਨਾਂ ਨੇ ਸਿੱਧੀ ਬਿਜਾਈ ਕੀਤੀ ਆ ਬਾਸਮਤੀ ਦੀ, ਉਹ ਫਸਲ ਮੰਡੀ ਦੇ ਵਿੱਚ ਆ ਰਹੀ ਹੈ ਜੀ। ਅਜੇ ਸਾਡੇ ਕੋਲ ਘੱਟੋ ਘੱਟ ਜੀ ਕੋਈ ਪੰਜ ਹਜ਼ਾਰ ਕੁਇੰਟਲ ਜਿਹੜੀ ਆ ਅਜਨਾਲਾ ਮੰਡੀ ਦੇ ਵਿੱਚ ਜਿਹੜੀ ਆ ਬਾਸਮਤੀ ਦੀ ਖਰੀਦ ਹੋਈ ਆ। ਅਗਲੇ ਆਉਂਦੇ ਹਫ਼ਤੇ ਤੱਕ ਇਸ ਤੋਂ ਜ਼ਿਆਦਾ ਹੋਣ ਦੀ ਆਸ ਹੈ ਜੀ। ਇਹ ਹੌਲੀ
ਕਾਬਲ ਸਿੰਘ ਜੀ, ਗੱਲ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ ਤਿਆਰੀਆਂ ਦੀ, ਤਿਆਰੀ ਕਿਉਂਕਿ ਆਮ ਲੋਕਾਂ ਨੂੰ ਹੁੰਦਾ ਜਦੋਂ ਕਿਸਾਨ ਪਿੰਡਾਂ 'ਚ ਆਉਂਦੇ ਨੇ ਤੇ ਉਹਨਾਂ ਨੂੰ ਟਾਇਲਟ ਦੀ ਪ੍ਰੋਬਲਮ ਹੁੰਦੀ ਆ, ਪੀਣ ਵਾਲੇ ਪਾਣੀ ਦੀ ਸੁਵਿਧਾ ਚਾਹੀਦੀ ਹੁੰਦੀ ਆ, ਇਸ ਵਾਰ ਕਿਸ ਤਰੀਕੇ ਦੀਆਂ ਤਿਆਰੀਆਂ ਨੇ?
ਇਸ ਵਾਰ ਜੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਾਹਿਬ ਜੀ, ਉਹਨਾਂ ਦੇ ਵੱਲੋਂ ਇਸ ਮੰਡੀ ਦੇ ਵਿੱਚ ਦੋ ਨਵੇਂ ਸ਼ੈੱਡ ਦਿੱਤੇ ਗਏ ਆ ਜੀ ਅਤੇ ਸੀਸੀ ਫਲੋਰ ਜਿਹੜਾ ਹੈ ਉਹ ਵੀ ਥੱਲੇ ਨਵੇਂ ਪਾਏ ਗਏ ਆ। ਇਸ ਤੋਂ ਇਲਾਵਾ ਜੀ ਸਾਡੇ ਦੋ ਜਿਹੜੇ ਨੇ ਉਹ ਯੂਰਨ ਬਲਾਕ ਜਿਹੜੇ ਆ ਉਹ ਵੀ ਬਣੇ ਆ ਜੀ, ਦੋ ਟਾਇਲਟ ਬਲਾਕ ਜਿਹੜੇ ਆ ਉਹ ਨਵੇਂ ਬਣੇ ਆ ਜੀ। ਇਹ ਸਾਰੀ ਸਹੂਲਤਾਂ ਕਿਸਾਨਾਂ ਦੇ ਵਾਸਤੇ ਪੰਜਾਬ ਸਰਕਾਰ ਨੇ ਦਿੱਤੀ ਆ ਜੀ। ਅਸੀਂ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਬਹੁਤ ਧੰਨਵਾਦੀ ਆ ਤੇ ਜਿਨ੍ਹਾਂ ਆਪਣੇ ਏਰੀਏ ਦੀ ਅਜਨਾਲਾ ਮੰਡੀ ਦਾ ਜਿਹੜਾ ਆ ਉਹ ਇਹ ਪੈਸੇ ਦੇ ਕੇ ਸਾਨੂੰ ਜਿਹੜੇ ਆ ਜੀ ਸਾਰੇ ਪ੍ਰਬੰਧ ਜਿਹੜੇ ਆ ਉਹ ਕੀਤੇ।
ਪਰ ਕਿਸਾਨਾਂ ਦੀ ਜਿਹੜੀ ਆਮਦ ਸ਼ੁਰੂ ਹੋ ਗਈ ਆ, ਆਉਣ ਵਾਲੇ ਸਮੇਂ, ਕਿਉਂਕਿ ਵੇਖੀ ਪਿਛਲੇ ਸਮੇਂ 'ਚ ਗੱਲਾਂ ਚੱਲਦੀਆਂ ਸੀ ਕਿ ਕਿਸਾਨਾਂ ਨੂੰ ਬੈਠਣਾ ਪੈਂਦਾ ਸੀ ਮੰਡੀਆਂ 'ਚ, ਦਾਣਿਆਂ ਦੀ ਰਾਖੀ ਕਰਨੀ ਪੈਂਦੀ ਸੀ, ਹੁਣ ਕਿਸ ਤਰੀਕੇ ਦੀਆਂ ਸੇਵਾਵਾਂ ਮਿਲਣਗੀਆਂ ਕਿਸਾਨਾਂ ਨੂੰ?
ਇਹ ਜਿਹੜਾ ਹੁਣ ਸੀ ਬਾਸਮਤੀ ਆ ਰਹੀ ਹੈ ਨਾ ਜੀ, ਇਹ ਇਸ ਦਾ ਜਿਹੜਾ ਇਹ ਸ਼ਾਮਾਂ ਤੱਕ ਜਿਹੜਾ ਭਾਅ ਲਾ ਕੇ ਤੇ ਕਿਸਾਨ ਦੀ ਜਿਹੜੀ ਫਸਲ ਆ ਉਹ ਤੁੱਲ ਜਾਂਦੀ ਹੈ ਜੀ, ਤੇ ਕਿਸਾਨ ਆਪਣੀ ਪਰਚੀ ਜੇ ਫਾਰਮ ਲੈ ਕੇ ਤੇ ਆਪਣੇ ਘਰ ਚਲ ਜਾਂਦਾ ਜੀ।
ਇਸ ਵੇਲੇ ਜਿਹੜੀ ਹੈ ਕਿਸਾਨ ਨੂੰ ਕੋਈ ਵੀ ਕਿਸੇ ਕਿਸਮ ਦੀ ਕੋਈ ਮੰਡੀ ਦੇ ਵਿੱਚ ਦਿੱਕਤ ਨਹੀਂ ਆ ਰਹੀ।
ਠੀਕ ਹੈ ਕੀ ਸਰ, ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਵੇਖਦੇ ਹਾਂ ਕਿ ਅਹ, ਝੋਨੇ ਦੀ ਕਟਾਈ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਉਹਦੇ ਬਚ ਜਾਣਾ ਹੈ, ਸਿੱਟੇ ਮਗਰ ਨਾੜ ਬਚ ਜਾਣਾ, ਉਹਨੂੰ ਅੱਗ ਲਗਾ ਦਿੰਦੇ ਨੇ ਕਿਸਾਨ। ਕੀ ਅਪੀਲ ਕਰਨੀ ਚਾਹੁੰਦੇ ਹੋ?
ਪੰਜਾਬ ਸਰਕਾਰ ਅਤੇ ਪੰਜਾਬ ਮੰਡੀ ਬੋਰਡ ਦੇ ਹੁਕਮਾਂ ਅਨੁਸਾਰ ਅਸੀਂ ਕਿਸਾਨਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਕਿਸਾਨਾਂ ਨੇ ਜਿਹੜੀ ਆ ਫਸਲ ਦੀ ਕਟਾਈ ਕਰ ਲਈ ਆ, ਉਹ ਪੰਜਾਬ ਸਰਕਾਰ ਜਿਹੜੀ ਆ ਉਹ ਸਬਸਿਡੀ ਤੇ ਜਿਹੜੀਆਂ ਨੇ ਮਸ਼ੀਨਰੀਆਂ ਦੇ ਰਹੀਆਂ ਜੀ। ਤੇ ਜਿਹੜੀ ਕੋਈ ਰਹਿੰਦ ਖੂੰਹਦ ਆ ਜਾਂ ਪਰਾਲੀ ਆ ਜੀ ਖੇਤਾਂ ਦੇ ਵਿੱਚ, ਸਾਡੀ ਅਪੀਲ ਆ ਵੀ ਕਿਸਾਨ ਉਹਨਾਂ ਨੂੰ ਅੱਗ ਨਾ ਲਾਉਣ। ਜਿਹੜੀ ਪੰਜਾਬ ਸਰਕਾਰ ਸਬਸਿਡੀ ਤੇ ਮਸ਼ੀਨਾਂ ਦੇਂਦੇ ਆ, ਉਹਦੇ ਨਾਲ ਹੀ ਉਹਨੂੰ ਮਚਲ ਕਰਕੇ ਜੀ ਜਿਹੜੀ ਅਗਲੀ ਆ ਕਣਕ ਦੀ ਬਿਜਾਈ ਵਾਸਤੇ ਉਹਨੂੰ ਤਿਆਰ ਕਰਨ। ਅੱਗ ਜਿਹੜੀ ਆ ਉਹ ਬਿਲਕੁਲ ਨਾ ਲਾਉਣ, ਕਿਉਂਕਿ ਉਹਦੇ ਨਾਲ ਸਾਡੇ ਪੰਜਾਬ ਦਾ, ਸਾਡੇ ਏਰੀਆ ਦਾ ਜੀ ਵਾਤਾਵਰਨ ਜਿਹੜਾ ਹੈ ਉਹ ਧੂਏ ਨਾਲ ਖਰਾਬ ਹੁੰਦਾ।
ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ, ਅਸੀਂ Dana Mandi Ajnala ਦੇ ਵਿੱਚ ਮੌਜੂਦ ਹਾਂ। ਜਿਸ ਤਰੀਕੇ ਨਾਲ ਕਾਬਲ ਸਿੰਘ ਜੀ ਉਹਨਾਂ ਨੇ ਦੱਸਿਆ ਕਿ ਕਿਸਾਨਾਂ ਨੂੰ ਅਪੀਲ ਕੀਤੀ ਹੈ, ਨਾਲ ਨਾਲ ਉਹਨਾਂ ਨੇ ਕਿ ਜਿਸ ਤਰੀਕੇ ਨਾਲ ਭੁੱਕੜ ਬਚ ਜਾਂਦਾ ਹੈ ਜਾਂ ਕੋਈ ਰਹਿੰਦ ਖੂੰਹਦ ਬਚਦੀ ਹੈ, ਉਸ ਨੂੰ ਅੱਗ ਨਾ ਲਗਾਉਣ, ਕਿਉਂਕਿ ਅੱਗ ਲਗਾਉਣ ਨਾਲ ਵਾਤਾਵਰਨ ਖਰਾਬ ਹੁੰਦਾ। ਨਾਲ ਨਾਲ ਉਹਨਾਂ ਵੱਲੋਂ ਤਿਆਰੀਆਂ ਦੀ ਗੱਲ ਕੀਤੀ ਗਈ ਹੈ ਕਿ ਤਿਆਰੀਆਂ ਪੰਜਾਬ ਸਰਕਾਰ ਵੱਲੋਂ ਬਿਲਕੁਲ ਮੁਕੰਮਲ ਨੇ। ਜਿਸ ਤਰੀਕੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇਸ ਨਵੇਂ ਸ਼ੈੱਡ ਬਣਾਏ ਗਏ ਨੇ, ਨਾਲ ਨਾਲ ਇੱਥੇ ਬਾਥਰੂਮਾਂ ਦੇ ਨਵੇਂ ਬਣਾਏ ਗਏ ਨੇ, ਨਾਲ ਇੱਥੇ ਹੀ ਹੋਰ ਵੀ ਸੁਵਿਧਾਵਾਂ ਜਿਹੜੀ ਕਿਸਾਨਾਂ ਵਾਸਤੇ ਰੱਖੀਆਂ ਗਈਆਂ ਨੇ। ਕਿਸਾਨਾਂ ਨੂੰ ਕਿਸੇ ਤਰੀਕੇ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਕਿਸਾਨ ਦਾ ਜਦੋਂ ਵੀ ਫਸਲ ਆਏਗੀ, ਆਉਂਦਾ ਹੀ ਉਸ ਦਾ ਭਾਅ ਲੱਗੇਗਾ ਤੇ ਕਿਸਾਨ ਜਿਹੜਾ ਸ਼ਾਮ ਨੂੰ ਆਪਣੇ ਘਰ ਨੂੰ ਵਾਪਸ ਮੁੜ ਕੇ ਜਾਏਗਾ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।